ਮੈਂ ਕਿਹਾ ਤੁਸੀਂ ਜਾ ਆਉਣਾ ਸੀਗਾ ਤੇਲ ਤੇ ਮੰਮੀ ਨਾਲ ਸਗੋਂ, ਮੰਮੀ ਐਵੇਂ ਬੋਲ ਬੁਲਾਰਾ ਕਰਦੇ ਗਏ।
ਉਹ ਨਹੀਂ ਯਾਰ, ਉੱਥੇ ਬੁੜੀਆਂ ਦਾ ਕੰਮ, ਮੇਰਾ ਕੰਮ ਕੀ ਇੱਥੇ?
ਤੇ ਲੈ ਫਿਰ ਕੀ ਆ, ਬੰਦਾ ਚੱਲ ਆਂਢ ਗੁਆਂਢ ਨੂੰ ਮਿਲਦਾ ਗਿਲਦਾ ਵਾ।
ਉਹ ਪਹਿਲਾਂ ਜਾਂਦਾ ਹੁੰਦਾ ਸੀ, ਜਦੋਂ ਵਿਆਹ ਨਹੀਂ ਹੋਇਆ, ਉਦੋਂ ਕਹਿੰਦੇ ਝੋਲੀ ਵਾਲਾ ਗੁਣਾ ਖਾ, ਝੋਲੀ ਵਾਲਾ ਵਿਆਹ ਹੋ ਜੂ, ਵਿਆਹ ਹੋ ਜੂ।
ਹਾਂ
ਹੁਣ ਨਹੀਂ ਜਾਣ, ਹੁਣ ਵਿਆਹ ਹੋ ਗਿਆ ਤਾਂ ਹੁਣ ਕਰਨ ਜਾਣਾ।
ਹਾਂ।
ਹੂੰ।
ਸਮਰੀ ਆ ਜਾ। ਹਾਂ,
ਮੰਮਾ ਸਿਰ ਵਾਹ ਦੋ ਨਾ, ਮੈਨੂੰ ਕੁੜੀਆਂ ਸੱਦਣ ਡੀਆਂ ਕਿ ਆਇਆ ਭੇਡੀ ਆ।
ਤੈਨੂੰ ਪਤਾ ਸਮਰੀ ਲਾਗੇ ਕਿੰਨਾ ਹੀ ਕੰਮ ਕਰਾਉਂਦੀ ਆ।
ਹਾਂ।
ਹਾਂ, ਅੱਜ ਸਵੇਰ ਦਾ ਇਹਨੇ ਪੋਚਾ ਪਾਚਾ ਐ ਮੇਰੇ ਨਾਲ ਲਵਾਤਾ ਵਾ ਸਾਰਾ, ਤੇ ਦੁਪਹਿਰਾਂ ਹੀ ਆ ਗਈਆਂ ਸਾਨੂੰ ਤੇ।
ਹੂੰ। ਸਿਆਣੀ ਧੀ ਹੋ ਗਈ ਇਹਦੇ।
ਆਹ
ਰਹਿਮਤ ਚਲ ਗਈ ਨਾ, ਦਿਲ ਨਹੀਂ ਲੱਗਣ ਡਿਆ ਹੋਣਾ। ਚੱਲ ਕੋਈ ਨਹੀਂ, ਫੇਰ ਮਿਲ ਆਵਾਂਗੇ।
ਚੱਲ ਰਹਿਮਤ ਬਹੁਤ ਖੁਸ਼ ਵਾ ਭਾਬੀ ਕੋ।
ਹੂੰ, ਉਹ ਉਹਨੂੰ ਸਮਝਦੀ ਮਾਂ ਆਪਣੀ ਕਿ।
ਹਮ। ਆਹੋ ਚੰਗਾ ਹੀ ਆ,
ਹੂੰ।
ਵਿੱਚੋਂ ਜੋ ਮੈਨੂੰ ਹੋ ਜਾਂਦਾ ਵਾ ਫਿਰ ਮੈਨੂੰ ਹੁੰਦਾ ਚਲੋ ਬਹੁਤ ਵਧੀਆ ਹੋ ਗਿਆ ਵਾ।
ਚੱਲ ਉਹਨਾਂ ਦੀ ਵੀ ਜੋੜੀ ਬਣ ਗਈ ਭੈਣ ਭਰਾਵਾਂ ਦੀ।
ਹਾਂ, ਉਦੋਂ ਭਾਬੀ ਦਾ ਵੀ ਨਾ ਮੋਹ ਉਹਦੇ ਨਾਲ ਇੰਨਾ ਕੁ ਜ਼ਿਆਦਾ ਵਾ ਨਾ ਵੀ ਜਿੱਦਾਂ ਉਹ ਗੁਰਵਰ ਨਾਲ ਕਰਦੀ ਆ ਓਦਾਂ ਹੀ ਰਹਿਮਤ ਨਾਲ ਕਰਦੀ ਆ।
ਹੂੰ। ਯਾਰ ਬੱਚਾ ਤਾਂ
ਸਮਰੀਤ ਨਾਲ ਅਜੇ ਥੋੜਾ ਜਿਹਾ ਕਰ ਜਾਂਦੇ ਹੁੰਦੇ ਸੀਗੇ।
ਨਹੀਂ, ਫਿਰ ਸਮਰੀਤ ਥੋੜੀ ਵੱਡੀ ਹੋ ਗਈ ਨਾ, ਆਈ ਉਹਦੇ ਕੋਲ ਆਉਂਦੀ ਰਹੀ ਆ ਤੇ ਸਤਾਉਂਦੀ ਆ।
ਹਾਂ ਹਾਂ ਉਹੀ ਨਾ।
ਇਹ ਹੈ ਤੇ ਸਿਆਣੀ, ਪਰ ਕਈ ਕਈ ਰਾਖਾ ਵੀ ਨਹੀਂ ਨਾ ਮੰਨਦੀ ਇਹ ਕੀ ਗੱਲ ਦਾ।
ਐਵੇਂ ਤਾਂ ਨਹੀਂ ਕਹਿੰਦੇ ਸੀਗੇ ਕਿ ਉਹ ਹੁਣ ਮੈਨੂੰ ਕਹਾਣੀ ਚੰਗੀ ਤਰ੍ਹਾਂ ਯਾਦ ਨਹੀਂ ਆ, ਜਿਹੜਾ ਉਹ ਜੰਗਲ ਦੇ ਵਿੱਚ ਬੱਚਾ ਰਹਿ ਗਿਆ ਸੀਗਾ ਤੇ ਉਹ ਇੱਕ ਸਮਰੀਤ ਜਿਹੜੇ ਕਾਰਟੂਨ ਵੇਖਦੀ ਹੁੰਦੀ ਸੀ ਮੋਗਲੀ, ਮੋਗਲੀ ਵਾਲਾ ਹਨਾ,
ਹੂੰ। ਮੋਗਲੀ। ਹਾਂ।
ਹਾਂ।
ਉਹ ਤੇ ਚੱਲ ਉਹ ਤੇ ਓਦਾਂ ਹੀ ਕਾਰਟੂਨ ਹੀ ਬਣਾਇਆ ਸੀਗਾ ਕਹਿੰਦੇ, ਪਰ
ਹੂੰ।
ਇੱਕ ਉਹਦੇ
ਇਹ ਕਹਾਣੀ ਸੱਚੀ ਵੀ ਹੈਗੀ ਸੀਗੀ।
ਇਹਨਾਂ ਨਹੀਂ ਵੇਖਿਆ ਮੋਗਲੀ?
ਨਹੀਂ, ਮੈਂ ਇਹ ਸਮਰੀਤ ਨੇ ਵੇਖਿਆ ਸੀਗਾ।
ਹਾਂ।
ਹਾਂ, ਇਹ ਵੇਖਦੀ ਹੁੰਦੀ ਆ।
ਮੈਂ ਵੇਖਿਆ ਹੈਗਾ, ਉਹ 'ਚ ਇੱਕ ਭਾਲੂ ਵੀ ਸੀਗਾ ਉਹਦਾ ਦੋਸਤ।
ਹਾਂ, ਉਹੀ ਨਾ, ਉਹ ਜਾਨਵਰਾਂ ਨੇ ਹੀ ਪਾਲਿਆ ਸੀ ਸਮਝੇ ਤੈਨੂੰ।
ਆ ਨਹੀਂ, ਉਹ ਉਹ ਜਾਨਵਰਾਂ ਪਾਲਿਆ ਉਹ ਉਹਨਾਂ। ਚੱਲ।
ਮੋਗਲੀ ਦਾ ਮੈਂ ਪਹਿਲਾ ਐਪੀਸੋਡ ਵੇਖੀ ਸੀ ਜਦੋਂ ਮੋਗਲੀ ਏਡਾ ਸੀਗਾ।
ਹਾਂ, ਉਹਨੇ ਪਾਲਿਆ ਸੀਗਾ।
ਜੰਗਲ ਜੰਗਲ ਬਾਤ, ਉਹ ਏਦਾਂ ਬੋਲਦੇ ਨਾ, ਜੰਗਲ ਜੰਗਲ ਬਾਤ ਚਲੀ ਹੈ, ਪਤਾ ਚਲਾ ਹੈ।
ਪਹਿਲਾਂ ਉਹ ਸ਼ਿਕਾਰ ਕਰ ਦੇਣ ਲੱਗੇ ਸੀਗੇ। ਹਾਂ ਹਾਂ, ਤੁਸੀਂ ਵੀ ਲੱਗਦਾ ਵਾਹਵਾ ਕਾਰਟੂਨ ਵੇਂਹਦੇ ਰਹੇ ਜੇ।
ਤੇ ਹੋਰ।
ਵੇਖ ਲਾ, ਵੇਖ ਕਿੱਦਾਂ ਵੇਖ ਬਣ ਤਣ ਕੇ, ਜਦੋਂ ਮੈਂ ਘਰੋਂ ਬਾਹਰ ਨਿਕਲਦੀ ਆ ਨਾ, ਉਦੋਂ ਹੀ ਐ ਇਕੱਠੇ ਹੋ ਕੇ ਜਰੁੱਟ ਵੱਜ ਜਾਂਦਾ।
ਦਵਿੰਦਰ, ਕੀ ਗੱਲ ਜੇ ਦੋਵੇਂ ਬੈਠੇ ਆ ਤਾਂ ਮਾੜਾ ਲੱਗਦਾ ਤੈਨੂੰ?
ਨਹੀਂ ਨਹੀਂ ਚੰਗ ਮੈਨੂੰ ਉਹ ਚੰਗੇ ਲੱਗਦੇ ਆ।
ਚੰਗੇ ਨੀ ਲੱਗਦੇ ਤੈਨੂੰ ਬੈਠਿਆ ਪਰਿਵਾਰ ਇਕੱਠਾ? ਹਾਂ,
ਤੇ ਕੁੜੀ ਦੇ ਮੱਥੇ ਚੌਵੀ ਘੰਟੇ ਲੱਗਦੀ ਰਹਿੰਦੀ, ਉਹਨੂੰ ਹੀ ਫੁੰਮਣ ਲਾਈ ਜਾਂਦੀ ਆ।
ਉਹ ਕੁੜੀ ਨੂੰ ਕਿੱਥੇ ਕੱਢਦੇ ਹੈ? ਉਹ ਤਰ੍ਹਾਂ ਤੂੰ ਆਨੀ ਆ ਵੀ ਮੇਰੇ ਨਾਲ ਚੱਲ, ਤੂੰ ਤੇ ਮੈਨੂੰ ਆਪਣੇ ਨਾਲ ਜੋਈ ਰੱਖਦੀ ਆ, ਤੂੰ ਮੇਰੇ ਨਾਲ ਚੱਲ, ਤੂੰ ਜਿਸ ਤਰ੍ਹਾਂ ਨਾ ਵੀ ਬਿਲਕੁਲ ਤੇਰਾ ਜੀ ਨਹੀਂ ਲੱਗਦਾ ਮੇਰੇ ਤੋਂ ਬਿਨਾਂ।
ਜੇ ਮੈਂ ਮੁੰਡੇ ਨੂੰ ਆਖਿਆ,
ਜੇ ਉਹ ਦੋਵੇਂ ਜੀ ਬੈਠੇ ਆ ਤੇ ਤੂੰ ਛੱਡਦੀ ਕਿਉਂ ਆ?
ਹਾਏ ਹਾਏ, ਮੈਂ ਸੜਦੀ ਨੀ ਗੀ, ਮੈਂ ਤੇ ਕੁੜੀ ਦੀ ਗੱਲ ਕਰਨ ਡਈ ਆ।
ਕੀ ਕੁੜੀ ਦੀ ਗੱਲ ਕਰਨ ਡਈ ਤੂੰ?
ਆ ਤੇ ਕੁੜੀ ਨੂੰ ਚੌਵੀ ਘੰਟੇ ਫੁੰਮਣ ਲਾਈ ਜਾਂਦੀ, ਅੱਗੇ ਤੁਹਾਨੂੰ ਦੱਸ ਕੇ ਤੇ ਹਟੀ, ਹੁਣ ਮੁੜ ਮੁੜ ਕੇ ਉਹ ਗੱਲ ਹੀ ਕਰੀ ਜਾਣੀ।
ਤੇ ਕੁੜੀ ਨੂੰ ਦੱਸ, ਉਹਨਾਂ ਸਿਰ ਨਹੀਂ ਵਾਹੁਣਾ ਕੁੜੀ ਦਾ ਕਿ ਜਾਂ ਤਿਆਰ ਨਹੀਂ ਕਰਨੀ?
ਸਿਰ ਨੀ ਵਾਹੁਣਾ ਕੁੜੀ ਦਾ।
ਜਾਂ ਤੂੰ ਕਰ ਦਿਆ ਕਰ ਫਿਰ।
ਨਾਲ ਕਿਉਂ ਨੀ ਘਲਾਈ ਇਹਨੇ?
ਯਾਰ ਮਾਰਨਾ ਬਹੁਤ।
ਹੂੰ।
ਪਖੰਡ।
ਚੱਲ ਚੁੱਪ ਕਰ ਹੁਣ, ਕਿਤੇ ਬਹੁਤਾ ਨਾ ਰੌਲਾ ਪਾ,
ਮੈਂ ਜਿਹੜਾ ਪਾਉਣਾ ਪਾ ਹੀ ਦੇਣਾ, ਮੈਂ ਨੀ ਡਰਦੀ।
ਤੇ ਤੇਰੇ ਵਰਗੀਆਂ ਘਰ ਪੁੱਟ ਦਿੰਦੀਆਂ ਹੁੰਦੀਆਂ।
ਚੰਗਾ।
ਹਾਂਜੀ ਬੈਠੇ
ਆਇਓ ਮੰਮੀ ਬਹਿ
ਆ ਗਏ ਜੇ?
ਅਸੀਂ ਤੇ ਆ ਗਏ ਆ, ਤੇ ਜੇ ਤੂੰ ਮੇਰੇ ਨਾਲ ਚੱਲ ਜਾਂਦਾ ਤੇ ਤਾਂ ਕੀ ਸੀਗਾ?
ਆ ਗਏ ਪੁੱਤ।
ਕਿੰਨੀਆਂ ਗੱਲਾਂ ਗਾੜੀ ਮੈਨੂੰ ਕਰਨ ਡਿਆ, ਮੈਨੂੰ ਨਾਲ ਜੋ ਛੱਡਦੀ ਆ, ਮੈਨੂੰ ਲੈ ਕੇ ਜਾਂਦੀ ਨਾਲ।
ਉਹ ਬਹਿ ਜਾ ਦੱਸਦਾ।
ਇਹ ਆਉਂਦੀ ਛੁੱਟ ਪਈ ਦੱਸ, ਇਹਨੂੰ ਕਦੇ ਹੋਰ ਕੰਮ ਹੀ ਨਹੀਂ ਕੋਈ।
ਬਹਿ ਤੇ ਜਾ। ਕੰਮ ਫਿਰ ਏਦਾਂ ਹੁਣ ਜਦੋਂ ਤੁਸੀਂ ਪਈ ਜਾਂਦੇ ਮੈਨੂੰ ਵੀ ਤੂੰ ਮੈਨੂੰ ਨਾਲ ਖੜਦੀ ਆ।
ਚੰਗਾ ਹੁਣ ਬਹੁਤੀ ਗੱਲ ਨਾ ਕਰ, ਹੋਰ ਕੋਈ ਗੱਲ ਕਰ ਚੰਗਾ।
ਗੱਲ ਇਹੋ ਵੀ ਜਦ ਮੈਂ ਇਹਨੂੰ ਆਖਿਆ ਨਾਲ ਚੱਲ ਤੇ ਫਿਰ ਇਹ ਕਿਉਂ ਨਹੀਂ ਗਿਆ? ਪਹਿਲੀ ਗੱਲ ਤੇ ਇਹ ਕਰੋ ਹਾਂ।
ਚੱਲ ਅੱਛਾ ਮੈਂ ਚੱਲ ਗਿਆ ਨਾ ਤੇਰੇ ਨਾਲ, ਗਿਆ ਨਾ ਤੇਰੇ ਨਾਲ ਕੋਈ ਨਾ ਕੋਈ।
ਮੰਮੀ ਮੇਰਾ ਆ ਚੱਲ ਤੇ ਗਿਆ ਡੈਡੀ ਹੁਣ,
ਫਿਰ ਜਾਣਾ ਤੇ ਹੈ ਹੀ, ਤੂੰ ਕਿਹੜਾ ਮਗਰੋਂ ਕੋਈ ਕੰਮ ਕਰਨਾ ਸੀ? ਤੂੰ ਵੀ ਗੋਡੇ ਨਾਲ ਗੋਡਾ ਹੀ ਲਾ ਕੇ ਬਹਿ ਰਹਿਣਾ ਸੀ। ਉਹ ਕਾਰ ਹੁੰਦਾ ਉਹਨੇ ਬੱਤੀ ਕੰਮ ਕਰਨੇ ਸੀਗੇ।
ਉਹ ਚੱਲ ਹੁਣ ਕਰ ਲੈਂਦੇ ਕੰਮ, ਹੁਣ ਉੱਥੇ ਕੀ ਹੋ ਗਿਆ?
ਤੇ ਮੈਂ ਕਿਹੜਾ ਅੰਗ ਹੀ ਨਾ, ਮੈਂ ਕਿਹੜਾ ਕੰਮ ਨਹੀਂ ਕਰਦਾ।
ਅੰਗ ਹੀ ਨਾਲ ਤੇ ਵੱਧ ਵਾਂ ਤੇ ਜੇ ਰੁੱਟ ਬੰਨ ਕੇ ਬਹਿ ਰਹਿਣਾ ਵਾ।
ਮੇਰੀ ਧੀ ਹੋ ਗਈ ਤਿਆਰ। ਲੈ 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 ਲੈ, ਅੱਜ ਮੇਰਾ ਧੀਆ ਕਿੱਥੇ ਲਿਆ?
ਹੂੰ ਹੂੰ
ਇਹ ਧੀਏ ਨੂੰ ਫੁੰਮਣ ਲਾਈ ਜਾਇਆ ਕਰੋ, ਚੌਥੀ ਵਾਰ ਮੈਂ ਕਹਿ ਦਿੱਤਾ ਵਾ।
ਜਾ ਜਾ ਕੇ ਤੇ ਅੰਦਰ ਰੱਖ ਦੇ ਗੁਣੇ, ਦੇ ਨਿਆਣੇ ਨੂੰ ਖਾਣ ਨੂੰ, ਦੇ ਇਹਨੂੰ ਨਿਆਣੀ ਨੂੰ।
ਕਿੰਨੀ ਸਮੈਲ ਆਉਣ ਡਈ ਆ ਗੁਣਿਆਂ ਦੀ ਅੱਜ।
ਗੁਣਿਆਂ ਦੀ ਸਮੈਲ ਤੇ ਬੜੀ ਵਧੀਆ ਆਉਣ ਡਈ ਆ। ਤੂੰ ਏਦਾਂ ਕਰ, ਗੁਣੇ ਤੇ ਕਿਤੇ ਤੇਲ ਵੀ ਟਾਈਮ ਨਾਲ ਚੜਾਤਾ ਉਹਨਾਂ ਨੇ ਉਤਰਾ।
ਆਹੋ।
ਤੋੜ ਕੇ ਕਰਨ ਦੇਣ ਡਈ, ਕੀ ਕਰਨ ਡਈ ਆ?
ਤੁਹਾਨੂੰ ਕੀ ਪਤਾ ਵਾ ਮੁੰਡੇ ਦੇ ਵਿਆਹ ਦਾ ਆਂਦੇ ਨਾ ਵੀ ਗੁਣਾ ਖਾਈਏ ਤੇ ਵਿਆਹ ਛੇਤੀ ਹੁੰਦਾ ਵਾ। ਤੇ ਮੈਂ ਹੁਣ ਹੋਰ ਨਵੀਂ ਕਾਢ ਕੱਢਣ ਲੱਗੀ ਆ ਵੀ ਮੁੰਡੇ ਨੂੰ ਤੇਲ ਚੜਿਆ ਤੇ ਗੁਣਾ ਹੁੰਦਾ ਨਾ ਜਿਹੜਾ, ਤੇ ਬਾਬਾ ਤੈਨੂੰ ਪੁੱਤ ਦਵੇ ਤੇ ਤੂੰ ਖਾ ਗੁਣਾ।
ਖਾ ਲਾ ਕੋਈ ਨੀ।
ਖਾ ਲਾ ਕੋਈ ਨੀ, ਤੇ ਉਹਦੇ ਵੱਲ ਵੇਖਣ ਦੇ
ਇਹਨਾਂ ਨੂੰ ਵੀ ਦੇ ਦੇ ਕੇ ਹੋਰ ਬੰਨੀ ਜਾਂਦੀ ਨਾਲੇ ਫੇਰ।
ਵਾਲਾਂ ਵਾਲੇ ਇਹਨਾਂ ਦੇ ਹੱਥ ਉਹਦੇ ਤੇ ਮੈਂ ਮੂੰਹ ਚ ਪਾਤਾ ਵਾ।
ਤੇ ਵਾਲ ਮੰਮੀ ਕੀ ਆਪਣੇ ਹੀ ਆ, ਵਾਲ ਦੇ ਕੀ ਆ?
ਚੱਲ ਚੰਗਾ ਵੇ ਭਰਾਵਾ, ਲੈ ਫੜ ਧੀਏ, ਲੈ ਫੜ, ਖਾ ਲਾ ਤੂੰ ਵੀ।
ਐਡੀ ਕਿਤੇ ਹੈਗੀ ਆ ਇਹ।
ਖਾ ਕੇ ਤੇ ਸੁੱਖ ਮੰਗੀ ਬਾਬਾ ਵੀਰ ਦੇ। ਆ ਵੇ ਆ ਦੇ ਦੇਣਾ ਮੈਂ। ਲੈ ਫੜ ਮਨਜੋਤ।
ਕੋਈ ਗੱਲ ਨੀ, ਝੂਠ ਖਾਦਿਆਂ ਪਿਆਰ ਵੱਧਦਾ।
ਚੱਲ ਤੁਰ, ਮੇਰੀ ਗੱਲ ਸੁਣ, ਉਰੇ ਆ ਨਾਲੇ।
ਆ ਜਾਂਦਾ ਵਾਂ,
ਠੀਕ ਨੀ ਹੁੰਦਾ, ਨਿਕਲ ਗਿਆ ਕਿਤੇ।
ਚੱਲ ਤੁਰ ਉਰੇ ਆ।
ਆ ਜਾਂਦਾ ਵਾਂ ਚੱਲ।
ਹਾਏ ਹਾਏ ਮੇਰੇ ਨਾਲ ਪਿੱਟਿਆ ਚੱਲਿਆ ਵਾ।
ਆਹੋ।
ਮਮਾ, ਮੈਂ ਚੱਲੀ ਕੁੜੀਆਂ ਨਾਲ ਖੇਡਣ, ਠੀਕ ਆ?
ਸਮਝੋ ਬਹਿ ਜਾ ਇੱਥੇ। ਮੈਂ ਕਿਹਾ ਉਹ ਜਿਹੜੀਆਂ ਕੁੜੀਆਂ ਦੇ ਘਰ ਖੇਡਣ ਜਾਂਦੀ ਆ ਨਾ ਤੂੰ, ਤੇ ਪੁੱਤ ਉਹਨਾਂ ਨੂੰ ਨਾ ਐਵੇਂ ਧੱਕਾ ਧੁੱਕਾ ਦੇ ਕੇ ਤੇ ਹਨਾ ਲੜ ਲੁੜ ਕੇ ਨਾ ਤੇ ਸੱਟ ਸੁੱਟ ਨਾ ਲਾ ਦੀ, ਤੇ ਤੇਰੀ ਗੱਲ ਕਰਨ ਨੂੰ ਇੱਥੇ ਕੋਈ ਨੀ ਹੈਗਾ, ਠੀਕ ਆ?
ਹੂੰ ਹੂੰ ਮੈਂ ਨਹੀਂ ਕਰਦੀ।
ਦਾਦੀ ਆਹੋ ਦਾਦੀ ਤੇ ਕਹਿ ਦਿੰਦੀ ਇਹਨੂੰ ਬਹੁਤਾ ਮੋਹ ਪਿਆਰ ਨੀ ਕਰਨਾ, ਜੇ ਤੂੰ ਵੀ ਉੱਥੋਂ ਡਿੱਗ ਕੇ ਆ ਗਈ ਨਾ ਤੇ ਮੈਂ ਤੈਨੂੰ ਖੁੱਲ ਕੇ ਦਾਦੀ ਦੇ ਸਾਹਮਣੇ ਪਿਆਰ ਨਹੀਂ ਕਰ ਸਕਦੀ।
ਹੂੰ।
ਪਤਾ ਵਾ ਨਾ?
ਹਮ।
ਤੇ ਬਾਬੇ ਦੇ ਅੱਗੇ ਨਾ ਦੋਵੇਂ ਟਾਈਮ ਹੱਥ ਜੋੜਿਆ ਕਰ ਵੀ ਐਰਕਾ ਨਾ ਬਾਬਾ ਵੀਰ।
ਹਾਂ ਕੀ ਮੈਨੂੰ ਨਾ ਵੀਰ ਦੇ ਦੇ, ਫਿਰ ਆਪਾਂ ਵੀ ਲੋਹੜੀ ਮੰਗਣ ਜਾਇਆ ਕਰਾਂਗੇ ਜੇ ਉਹ ਵੀ ਆਏ।
ਹੈਂ? ਕੌਣ?
ਮੈਂ ਤੇ ਮੇਰਾ ਭਰਾ।
ਲਾਜੇ ਕੀ ਕਹਿੰਦੇ ਹੁੰਦੇ ਆ, ਅਹ ਮਾਂ ਜੰਮੀ ਨੀ ਤੇ ਪੁੱਤ ਬਨੇਰੇ ਤੇ, ਤੇ ਤੂੰ ਹਜੇ ਵੀਰਾ ਹੋਇਆ ਨੀ ਤੇ ਲੋਹੜੀਆਂ ਮੰਗਣ ਉਹਨੂੰ ਲੈ ਜਾ। ਜਦੋਂ ਤੇਰਾ ਵੀਰ ਹੋਇਆ ਨਾ ਉਦੋਂ ਤੇ ਲੋਹੜੀ ਉਹਦੀ ਘਰੇ ਤੇਰੀ ਦਾਦੀ ਨੇ ਬਥੇਰੀ ਵੰਡਣੀ ਆ।
ਹੂੰ।
ਹਨਾ?
ਨਾਲੇ ਜੋ ਕੁੜੀਆਂ ਨੇ ਵੀ ਆਉਣਾ ਲੋਹੜੀ ਲੈਣ ਇੱਥੇ।
ਹਾਂ।
ਵੱਡਿਆਂ ਨੂੰ ਤੇ ਪੈਸੇ ਦੇ ਦਿੰਦੇ ਹੁੰਦੇ ਸੀ ਸੌ ਪੰਜਾਹ, ਸਾਨੂੰ ਨਿੱਕੀਆਂ ਨੂੰ ਦਾਣੇ ਦੇ ਕੇ ਤੋਰ ਦਿੰਦੇ ਸੀਗੇ।
ਹਾਂ। ਤੇ ਲੈ ਪੁੱਤ, ਦਾਣੇ ਦੇ ਤੇ ਪੈਸੇ ਆਉਂਦੇ ਆ, ਹਨਾ?
ਹੂੰ।
ਆਹੋ, ਬਸ ਬਾਬਾ ਐਰਕਾਂ ਦੇ ਦੇ ਨਾ ਪੁੱਤ ਤੇ ਮੇਰੀਆਂ ਧੀਆਂ ਵਿੱਚੇ ਹੀ ਢੱਕੀਆਂ ਜਾਣ। ਹਨਾ?
ਮੈਂ ਨੀ ਜਦੋਂ ਉੱਠਦੀ ਹੁੰਦੀ ਨਾ, ਤੁਹਾਨੂੰ ਨੀ ਦੱਸਦੀ, ਮੈਂ ਰੋਜ਼ ਅਰਦਾਸ ਕਰਦੀ ਹੁੰਦੀ ਸਵੇਰੇ ਸਵੇਰੇ ਕਿ ਮੇਰੇ ਮੈਨੂੰ ਨਾ ਮੇਰਾ ਸੋਹਣਾ ਜਿਹਾ ਭਰਾ ਮਿਲ ਜੇ।
ਹੂੰ। ਹੂੰ। ਹਾਂ। ਅੱਛਾ, ਬਹੁਤ ਤੂੰ ਹੈਗੀ ਆ ਏਦਾਂ ਸੋਚਦੀ ਰਹਿੰਦੀ ਜਿਹੜਾ, ਹਨਾ?
ਹੂੰ। ਹੂੰ।
ਹੂੰ। ਤੇ ਇੱਕ ਤੈਨੂੰ ਗੱਲ ਦੱਸਾਂ, ਇੱਕ ਗਾਣਾ ਵੀ ਆ ਬੜਾ ਸੋਹਣਾ, ਕਹਿੰਦੇ ਜਿੱਦਾਂ ਮਤਲਬ ਇੱਕ ਧੀ ਆ ਮਾਂ ਦੇ ਪੇਟ ਚੋਂ ਪੁਕਾਰ ਕਰਦੀ ਆ ਕਿ ਮੈਨੂੰ ਇੱਕ ਵੀਰ ਦਵੀਂ ਹਨਾ, ਰੱਬਾ ਇੱਕ ਵੀਰ ਦੇਈਂ ਏਦਾਂ ਦਾ ਵੀ ਅਸੀਂ ਵੀ ਮਨਾਈਏ, ਅਸੀਂ ਵੀ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ, ਹਨਾ? ਏਦਾਂ ਹੀ ਆ, ਧੀਆਂ ਭੈਣਾਂ ਨੂੰ ਤਾਂ ਬੜਾ ਹੁੰਦਾ ਵਾ ਵੀ ਸਾਡੇ ਵੀਰ ਹੋਵੇ, ਅਸੀਂ ਉਹਦੀਆਂ ਲੋਹੜੀਆਂ ਮਨਾਈਏ, ਅਸੀਂ ਉਹ ਕਰੀਏ, ਜੇ ਕਰੀਏ, ਬੜੇ ਉਹਦੇ ਚਾਅ ਮਨਾਈਏ, ਹਨਾ? ਇਹ ਤਾਂ ਬਸ ਉਹ ਰੱਬ ਦੇ ਹੱਥ ਹੀ ਆ ਵੀ ਉਹਨੇ ਵੀਰ ਦੇਣਾ ਵਾ ਕਿ ਕੀ ਦੇਣਾ ਵਾ।
ਹੂੰ।
ਮੈਂ ਤਾਂ ਕਹਿੰਦੀ ਜਿਹੜਾ ਵੀ ਬੱਚਾ ਦਵੇ ਕਿਸਮਤ ਵਾਲਾ ਦਵੇ, ਉਹਦੀ ਕਿਸਮਤ ਚੰਗੀ ਹੋਵੇ, ਹਨਾ?
ਹਾਂ ਮਾਤਾ, ਜਿਹੜੀ ਗੱਲ ਕਰਨੀ ਉੱਥੇ ਕਰ ਲੈਂਦੀ ਆ, ਇੱਥੇ ਕੀ ਕੰਨ 'ਚ ਵਾਲਾ ਪਾਉਣਾ?
ਓਦਾਂ ਮਨਜੋਤ ਇਸ ਤਰ੍ਹਾਂ ਤੇਰੀ ਨਾ ਮੇਰਾ ਗਾਲਾਂ ਕੱਢਣ ਨੂੰ ਜੀ ਨਹੀਂ ਕਰਦਾ, ਪਰ ਪਤਾ ਨਹੀਂ ਤੇਰੀ ਜ਼ੁਬਾਨ ਦੇ ਉੱਤੇ ਮੰਮੀ ਕਿਉਂ ਨਹੀਂ ਇਹ ਲਫ਼ਜ਼ ਹੈਗਾ। ਤੂੰ ਮਾਤਾ ਤੋਂ ਬਗੈਰ ਮੇਰੇ ਨਾਲ ਗੱਲ ਹੀ ਨਹੀਂ ਕਰਦਾ, ਪਹਿਲੀ ਗੱਲ ਤੇ ਇਹ ਕਰੋ।
ਤੇ ਮਾਤਾ ਮੰਮੀ ਇੱਕ ਹੀ ਚੀਜ਼ ਵਾ, ਮੰਮੀ ਸਗੋਂ ਦਾ ਕੀ ਹੁੰਦਾ ਵਾ, ਇਹ ਡੈੱਡ ਬੋਡੀ ਉਹਨੂੰ ਕਿਹਾ ਕਿਹਾ ਜਾਂਦਾ ਵਾ।
ਅੱਛਾ ਠੀਕ ਆ, ਹੁਣ ਪੁੱਠੀਆਂ ਗੱਲਾਂ ਕੱਢੀ ਜਾ ਕੇ ਵੀ ਉਹ ਮੈਨੂੰ ਪਚੱਤਰੀ ਲਾਉਣੀ, ਕਿਸੇ ਨਾ ਕਿਸੇ ਗੱਲ ਦੀ ਝਕਾਨੀ ਦੇਣੀ ਆ ਗੱਲ ਕਰਕੇ। ਤੇ ਮੇਰੀ ਸੁਣ ਗੱਲ, ਜੇ ਮੈਂ ਗੁਣਾ ਉਹਦੇ ਮੂੰਹ 'ਚ ਮਾਸਾ ਪਾ ਕੇ ਤੇ ਤੁਹਾਨੂੰ ਦੋਵਾਂ ਨੂੰ ਫੜਾਤੇ ਸੀ, ਤੂੰ ਕੀ ਕੁੜੀ ਦੇ ਮੂੰਹ ਦੇ ਵਿੱਚ ਗੁਣੇ ਪਾਉਣ ਡਿਆ ਸੀ ਗਾਂਹ ਹੋਵੋਗੇ?
ਤੇ ਮੰਮੀ ਮੇਰੀ ਧੀ ਆ ਤੇ ਮੈਂ ਉਹਨਾਂ ਪਿਆਰ ਹੀ ਨਹੀਂ ਕਰਨਾ।
ਸ਼ਾਬਾਸ਼ ਏ ਤੇਰੇ, ਮੈਨੂੰ ਨਹੀਂ ਪਤਾ ਧੀ ਆ।
ਆ ਤੇ ਫੇਰ ਕੀ ਹੋ ਗਿਆ?
ਐਦਾਂ ਜ਼ਿਆਦਾ ਪਿਆਰ ਜਾਗਦਾ ਵਾ ਹੈਂ? ਤੁਸੀਂ ਮੇਰੇ, ਮੈਂ ਤੁਹਾਨੂੰ ਇੱਥੇ ਕਹਿੰਦੀ ਰਹਿੰਦੀ ਮੇਰੇ ਹੁੰਦਿਆਂ ਤੁਸੀਂ ਕੋਈ, ਜਦੋਂ ਮੈਂ ਐ ਨਹੀਂ ਹੁੰਦੀ ਤੁਸੀਂ ਉਸੇ ਵੇਲੇ ਜਰੁੱਟ ਵੱਜ ਜਾਂਦਾ ਜੇ।
ਮ- ਮੰਮੀ ਅਸੀਂ ਤੇ ਅੱਗੇ ਤੇ ਉੱਤੇ ਚੋਰੀ ਉਹਨਾਂ ਲਾਡ ਪਿਆਰ ਕਰਦੇ ਆ, ਤੂੰ ਤੇ ਪਤਾ ਨਹੀਂ।
ਗੁਣਾ ਖਾਦਾ ਚੱਜ ਨਾਲ ਵੀ ਨਹੀਂ ਖਾਣਾ ਆਉਂਦਾ।
ਨਹੀਂ ਤੂੰ ਤਾਂ ਪਤਾ ਨਹੀਂ ਉੱਥੇ ਜੀਕਿਆ ਕਿ ਨਹੀਂ ਜੀਕਿਆ ਤੇ ਝੋਲੀ ਦੇ ਗੁਣੇ ਪਵਾ ਕੇ ਆ ਗਈ ਆ, ਉੱਥੇ ਦਸ ਮਿੰਟ ਲਾ ਆਉਂਦੀ ਆ।
ਵੇ ਭਰਾਵਾ ਝੋਲੀ 'ਚ ਕੱਲੇ ਗੁਣੇ ਹੀ ਪਾਉਂਦੇ ਆ, ਇਹ ਕੱਲੇ ਗੁਣੇ ਨੀ ਗੇ, ਇਹ ਨਾਲ ਮੱਠੀਆਂ ਵੀ ਆ। ਆ ਵੇਖ ਇੱਧਰ, ਆ ਮੱਠੀਆਂ ਵੀ ਆ ਨਾਲ, ਆ ਗੁਣੇ ਵੀ ਆ ਨਾਲ।
ਉੱਥੇ ਕੁ- ਉੱਥੇ ਕੁੜੀ ਨੂੰ ਦਿੱਤੇ ਨਹੀਂ ਮੱਠੀਆਂ।
ਹਾਏ ਹਾਏ ਹੁਣ ਦੇ ਦਿੰਨੀ ਵਾਲਾਂ ਵਾਲੇ ਹੱਥ ਹੀ ਹੁਣ ਖਾ ਲੈਣੇ, ਉਹਨਾਂ ਵਾਸਤੇ ਹੀ ਲਿਆਂਦੇ, ਮੈਂ ਕਿਹੜੇ ਹਿੱਕ 'ਚ ਮਾਰ ਲੈਣੇ ਕੱਲੀ ਨਹੀਂ। ਪਰ ਮੇਰੀ ਸੁਣ ਲੈ ਇੱਕ ਗੱਲ, ਭਾਵੇਂ ਮੈਂ ਝੋਲੀ ਦੇ ਗੁਣੇ ਪਵਾ ਕੇ ਆ ਗਈ, ਭਾਵੇਂ ਮੈਂ ਕਿੱਦਾਂ ਆ ਗਈ ਆ, ਅਸੀਂ ਤੇ ਤੁਹਾਨੂੰ ਵੇਖਣ ਡਏ ਆ ਤੇ ਲੋਕੀ ਵੀ ਤੁਹਾਨੂੰ ਵੇਖਣ ਡਏ ਨੇ ਵੀ ਘਰ ਥਾਂ ਹੀ ਹੈ ਨੀ ਇਹਨਾਂ ਨੂੰ ਬਹਿਣ ਨੂੰ, ਕਿੱਥੇ ਤੁਸੀਂ ਬਾਹਰ ਗੇਟੋਂ ਬਾਹਰ ਲੈ ਕੇ ਬੈਠਾ ਉਹਨਾਂ ਨੂੰ।
ਤੇ ਮੰਮੀ ਧੁੱਪੇ ਬੈਠੇ ਫੇਰ ਕੀ ਹੋ ਗਿਆ, ਅੰਦਰ ਛੀਤੇ ਆ ਜਾਈਏ।
ਹਾਏ ਵਿਹੜੇ 'ਚ ਧੁੱਪ ਹੈ ਨੀ ਗੀ, ਕਿੰਨੀ ਧੁੱਪ ਵਿਹੜੇ ਦੇ ਵਿੱਚ।
ਤੇ ਬਾਹਰ ਵੀ ਪੈਲੀ ਆਪਣੀ ਆ।
ਤੈਨੂੰ ਕੋਈ ਸਾਈ ਨਹੀਂ ਆਈ, ਤੈਨੂੰ ਕੋਈ ਗੱਡੀ ਦਾ ਕੰਮ ਨਹੀਂ ਆਇਆ ਅੱਜ।
ਤੇ ਮੈਂ ਆਪਣੇ ਪਰਿਵਾਰ ਨਾਲ ਨਹੀਂ ਰਹਿ ਸਕਦਾ। ਮੰਮੀ ਜੇ ਤੇਰੇ ਕੋਲ ਜਰਿਆ ਜਾਂਦਾ ਠੀਕ ਵਾ, ਨਹੀਂ ਤਾਂ ਸਾਨੂੰ ਕਰਦੇ ਅੱਡ, ਸਿੱਧੀ ਗੱਲ ਵਾ।
ਮੇਰੀ ਸੁਣ ਲੈ ਗੱਲ, ਮੈਨੂੰ ਅੱਡ ਕਰਨ ਦਾ ਤੇ ਪਤਾ ਨਹੀਂ ਨਾ ਮੈਂ ਸੋਚਿਆ ਹੀ ਆ। ਮੈਂ ਇਹ ਕਹਿੰਨੀ ਓ ਵੀ ਦੋ ਕੁੜੀਆਂ ਦੇ ਅੱਗੇ ਆ ਉਹਦੀਆਂ ਤੇ ਹੋਰ ਕੁੜੀ ਨੂੰ ਪਿਆਰ ਕਰ ਕਰਕੇ ਮੈਨੂੰ ਲੱਗਦਾ ਕਿ ਫਿਰ ਭਾਵੇਂ ਕੁੜੀ ਆ ਜੇ ਖੱਤਿਆ
ਮੈਂ ਤੇ ਅਰਦਾਸ ਕਰਦਾ ਵਾਂ ਕਿ ਕੁੜੀ ਹੋਵੇ, ਉਹ ਤੇਰਾ ਲਹੂ ਹੋਵੇ, ਤੇ ਤੂੰ ਭਲਾ ਕਿੰਨਾ ਕੁ ਪਿਆਰ ਕਰਦੀ ਉਹਨੂੰ। ਬਗਾਨੇ ਲਹੂ ਨੂੰ ਤੇ ਮਾਰਦੀ ਏਦਾਂ ਪਰੇ ਛੁੱਟ ਛੁੱਟ ਕੇ, ਪਤਾ ਲੱਗੇ ਨਾਲੇ ਕਿ ਕੁੜੀ ਕੀ ਚੀਜ਼ ਹੁੰਦੀ ਹੈ। ਕੁੜੀਆਂ ਹੀ ਸਾਂਭਦੀਆਂ ਅੱਜ ਕੱਲ੍ਹ, ਮੁੰਡੇ ਨਹੀਂ ਸਾਂਭਦੇ।
ਤੇ ਫਿਰ ਦਿਖਣ ਹੀ ਡਿਆ ਵਾ ਤੂੰ ਹੀ ਮੁੰਡਾ ਕੇ ਜਿੰਨਾ ਕਿ ਤੂੰ ਸਾਂਭਣ ਡਿਆ ਵਾ।
ਤੇ ਮੰਮੀ ਆਪਣੇ ਹੱਥੀਂ ਸਭ ਕੁਝ ਹੁੰਦਾ ਵਾ।
ਆ ਸੁਣਦੇ ਜੇ ਹੁਣ, ਸੁਣਦੇ ਜੇ ਹੁਣ
ਆਪਣੀ ਕਦਰ ਤੂੰ ਆਪ ਘਟਾਉਣ ਡਈ ਆ, ਜਾਣ ਕੇ ਘਰ 'ਚ ਖੱਲਰ ਪਾਉਣ ਡਈ ਤੂੰ।
ਕਿੱਦਾਂ?
ਕਿੱਦਾਂ ਕਿੱਦਾਂ ਤੈਨੂੰ ਨੀ ਪਤਾ ਲੱਗਣ ਡਿਆ ਕਿੱਦਾਂ?
ਹਾਏ ਤੁਸੀਂ ਇੰਨਾ ਕੁ ਮੁੰਡਾ ਬੋਲ ਗਿਆ ਵਾ, ਤੁਸੀਂ ਜੋ ਡੁੰਨ ਵੱਟਾ ਬਣ ਕੇ ਲੰਮੇ ਪਏ ਸੀ, ਤੁਹਾਡੇ ਕੋਲ ਨੀ ਵਿੱਚ ਕੂ ਹੋਇਆ ਵੀ ਆਪਣੀ ਮਾਂ ਨੂੰ ਕਿੱਦਾਂ ਬੋਲਣ ਡਿਆ ਤੂੰ?
ਸ਼ੁਰੂਆਤ ਤੇ ਤੇਰੇ ਤੋਂ ਹੋਈ ਨਾ, ਮੁੰਡੇ ਤੋਂ ਤੇ ਨਹੀਂ ਨਾ ਹੋਈ।
ਭਾਵੇਂ ਮੇਰੇ ਤੋਂ ਹੀ ਹੋਈ ਆ।
ਹੈ ਜੇ ਉਹ ਦੋਵੇਂ ਜੀ ਬਹਿ ਗਏ ਆ ਧੁੱਪੇ, ਤੁਸੀਂ ਵਿਹੜੇ 'ਚ ਬਹਿੰਦੇ, ਤੁਸੀਂ ਉੱਥੇ ਕਿਉਂ ਬੈਠੇ? ਬਾਹਰ ਵੀ ਆਪਣਾ ਹੀ ਥਾਂ ਉੱਥੇ ਹੈਗਾ, ਅਸੀਂ ਪਿੰਡ 'ਚ ਵਾਂ ਕਦੇ ਡੇਰੇ 'ਚ ਬੈਠੇ ਆ।
ਹਾਂ ਮੈਂ ਆਹ ਗੱਲ ਕੀਤੀ ਆ, ਹਾਏ ਰੱਬਾ ਮੈਂ ਸਾਰੀਆਂ ਗੱਲਾਂ ਦੀ ਇੱਕੋ ਗੱਲ ਦਾ ਨਿਚੋੜ ਕੱਢਿਆ ਹੈ ਹੋਈ ਵੀ ਤੂੰ ਇੰਨਾ ਕੁੜੀਆਂ ਨੂੰ ਪਿਆਰ ਕਰਦੇ ਆ, ਅਸੀਂ ਤੇ ਹੱਥ ਜੋੜਨ ਡੇ ਕਿ ਮਾਲਕਾ ਸੱਚੇ ਪਾਤਸ਼ਾਹ ਐਰਕਾਂ ਹੀ ਇਹਦੀ ਸੂ ਬਦਲ ਜੇ, ਐਰਕੀ ਰੱਬ ਸਾਨੂੰ ਜੀ ਦੇ ਦੇ ਕਿਤੇ ਅਸੀਂ ਵੀ ਪੋਤੇ ਵਾਲੇ ਹੋ ਜਾਈਏ, ਸਾਡੀ ਤੇ ਉਮਰ ਲੰਘ ਗਈ ਆ।
ਦਵਿੰਦਰ, ਧੀ ਹੋਵੇ ਪੁੱਤ ਹੋਵੇ, ਜੀਣਾ ਜਾਗਣਾ ਹੋਵੇ, ਮੈਂ ਤੇ ਇਹ ਗੱਲ ਕਹਿੰਦਾ।
ਤੁਸੀਂ ਤੇ ਪਿਓ ਪੁੱਤ ਇੱਕੇ ਰੱਸੇ ਜੇ, ਫਿਰ ਫਿਰ ਰੀਝਾਂ ਕਾਹਦੀਆਂ ਸੋਚਦੇ ਆ ਆਪਾਂ ਵੀ ਲੋਹੜੀਆਂ ਵੰਡਾਂਗੇ।
ਆ ਧੀ ਕਿਹੜਾ ਕੰਮ ਨਹੀਂ ਕਰ ਸਕਦੀ ਦਵਿੰਦਰ, ਧੀ ਕਿਹੜਾ ਕੰਮ ਨਹੀਂ ਕਰ ਸਕਦੀ ਮੈਨੂੰ ਇਹ ਦੱਸ।
ਹਾਏ ਮੈਨੂੰ ਪਤਾ, ਮੈਂ ਬੜੀ ਵਾਰ ਸੁਣਿਆ, ਮੈਂ ਬੜੀ ਵਾਰ ਸੁਣ ਲਈ, ਬੜੀ ਵਾਰ
ਧੀਆਂ ਜਹਾਜ਼ ਚਲਾ ਲੈਂਦੀਆਂ, ਟਰਾਲੇ ਚਲਾ ਲੈਂਦੀਆਂ, ਕੰਬਾਈਨਾਂ ਚਲਾ ਲੈਂਦੀਆਂ, ਟਰੈਕਟਰ ਚਲਾ ਲੈਂਦੀਆਂ, ਚੁੱਲ੍ਹੇ ਚੌਂਕੇ ਦਾ ਸਾਰਾ ਕਰ ਲੈਂਦੀਆਂ। ਮੈਨੂੰ ਦੱਸ ਧੀ ਕਿਹੜਾ ਕੰਮ ਨਹੀਂ ਕਰ ਸਕਦੀ?
ਕਿੰਨੀ ਵਾਰ ਕਹੀ ਇਹ ਗੱਲ, ਹਜ਼ਾਰਾਂ ਵਾਰ ਹੀ ਕਹਿ ਚੁੱਕੇ ਆ ਇਹ ਗੱਲ।
ਹੈਂ? ਫਿਰ ਤੈਨੂੰ ਹੁਣ ਕੀ ਕਿੱਦਾਂ ਸਮਝਾਵਾਂ ਤੈਨੂੰ? ਇਹ ਵੀ ਰੱਬ ਦਾ ਹੀ ਜੀ ਆ, ਰੱਬ ਦਾ ਹੀ ਦਿੱਤਾ ਕੋਈ ਜੀ ਆ।
ਹਲੋ ਹਾਂ ਤੇ ਫਿਰ ਮੇੜ ਪਾਉਣੀ ਆ ਤੇ ਫਿਰ ਇਹੋ ਹੀ ਦੋ ਲੈ ਆਉਂਦੇ, ਇਹੋ ਹੀ ਦੋ ਘਰ ਰੱਖਦੇ ਨੇ, ਫਿਰ ਹੋਰ ਜੰਮਣ ਨਾ ਦਿੰਦੇ ਗਾੜੀ ਵੀ ਨਹੀਂ ਜੰਮਣਾ ਨਿਆਣਾ ਸਾਡੇ, ਇਹੋ ਹੀ ਦੋ ਕੁੜੀਆਂ ਬਥੇਰੀਆਂ।
ਮੈਂ ਤੇ ਇਹੋ ਆ ਨੀ ਵੀ ਚੱਲ ਸਾਡੀ ਅਣਸਾ ਕੋਈ ਇੱਥੇ ਸਾਡਾ ਘਰ ਦਾ ਕੋਈ ਮਾਲਕ ਬਹਿ ਜਾਊਗਾ ਗਾੜੀ ਗਾਂਹ ਦਾ ਗਾਂਹ ਗਾਂਹ ਦਾ ਗਾਂਹ।
ਜਾ ਘੁੱਟ ਜਾ ਅੰਦਰ ਪਾਣੀ ਪੀ, ਤੇਰਾ ਸੰਗ ਸੁੱਕ ਗਿਆ ਹੋਣਾ ਈ।
ਨਹੀਂ ਮੇਰੇ ਸੰਗ ਨੂੰ ਕੁਛ ਨਹੀਂ ਹੋਇਆ, ਪਰ ਤੁਸੀਂ ਮੇਰੀ ਸਪੋਰਟ ਨਹੀਂ ਜੇ ਕਰਦੇ, ਤੁਹਾਨੂੰ ਮੈਂ ਦੱਸਾਂ।
ਜਾ ਕਾਹਦੀ ਤੇਰੀ ਮੈਂ ਸਪੋਰਟ ਕਰਾਂ? ਗੱਲਾਂ ਚੰਗੀਆਂ ਕਰੇ ਮੈਂ ਸਪੋਰਟ ਵੀ ਕਰੀਏ ਤੇਰੀ।
ਹੈਂ ਉਹ ਵੀ ਆਂਦਾ ਕੁੜੀ ਹੋਵੇ ਤੇ ਚੰਗਾ, ਤੂੰ ਵੀ ਆਂਦਾ ਧੀ ਹੋਵੇ ਕੋ ਹੋਵੇ ਜੀਣਾ ਜਾਗਣਾ ਹੋਵੇ।
ਜੋ ਵੀ ਆਊਗਾ ਨਾ ਠੀਕ ਆ, ਸਾਨੂੰ ਮਨਜ਼ੂਰ ਵਾ।
ਤੇ ਮੈਨੂੰ ਤੇ ਨੀਗਾ ਮਨਜ਼ੂਰ। ਆਹੋ ਫੇਰ ਪਹਿਲੋਂ ਹੀ ਸੋਚ ਲਈ।
ਇੱਕ ਉਹ ਗੱਲ ਫਿਰ ਔਰਤ ਹੀ ਔਰਤ ਦੀ ਦੁਸ਼ਮਣ ਹੋ ਗਈ ਹੈ, ਔਰਤ ਹੀ ਔਰਤ ਦੀ ਦੁਸ਼ਮਣ।
ਆਹੋ ਹੋ ਗਈ ਆ। ਜਾਂ ਤੇ ਫਿਰ ਹੁਣ ਜੇ ਤੇ ਫਿਰ ਕੁੜੀ ਹੋ ਗਈ ਤੇ ਪਹਿਲੋਂ ਹੀ ਸੋਚ ਲਿਓ ਵੀ ਕਿਹਨੂੰ ਦੇਣੀ ਆ, ਜਾਂ ਵੱਡੀ ਦੇ ਦਿਓ ਤੇ ਜਾਂ ਜਿਹੜੀ ਜੰਮਣੀ ਫਿਰ ਉਹ ਦੇ ਦਿਓ।
ਤੇ ਤੂੰ ਕਿਉਂ ਜੰਮੀ ਸੀ ਆਪਣੀ ਮਾਂ ਦੇ ਘਰ? ਗੱਲਾਂ ਮਾਰਦੀ ਫਿਰਦੀ ਐ। ਇਹਨਾਂ ਨੇ ਘਰ ਚਲਾ ਲੈਣੇ ਇਹੋ ਜਿਹੀਆਂ ਸੱਸਾਂ ਨੇ ਕਲੇਸ਼ ਪਾਉਣੀਆਂ।
ਕੁੜੀਏ ਕੀ ਕਰਨ ਡਈ ਆ? ਹੱਥ ਧੋਣ ਡਈ ਆ?
ਹਾਂਜੀ, ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਤੇ ਆਉਂਦੇ ਹੀ ਨਹੀਂ ਜੇ ਕਦੀ।
ਆਉਣਾ ਪੁੱਤ ਕੀ ਆ, ਤੇਰੀ ਸੱਸ ਤੋਂ ਨਹੀਂ ਡਰਦੇ ਆਈਦਾ ਵੀ ਕੀ ਪਤਾ ਉਹਨੇ ਕਿਹੜੇ ਮੂੰਹੋਂ ਬੋਲਣਾ।
ਨਹੀਂ ਨਹੀਂ, ਉਹ ਓਦਾਂ ਹੀ ਕਈ ਵਾਰੀ ਨਾ ਗੁੱਸੇ ਗੱਸੇ ਚ ਹੁੰਦੇ ਆ ਤੇ ਏਦਾਂ ਡੈ ਪੈਂਦੇ ਬੋਲਣ।
ਹਾਂ, ਆਹ ਗੁੱਸੇ 'ਚ ਵਾ ਤੇ ਗੁਆਂਢੀਆਂ 'ਚ ਹੀ ਕੱਢਣਾ ਹੁੰਦਾ ਉਹਨੇ।
ਆਹੋ।
ਹਾਂ, ਤੇ ਤੇਲ ਚੜਾਉਣ ਗਈ ਸੀਗੀ, ਆ ਗਈ ਆ?
ਹਾਂਜੀ, ਆ ਵੀ ਗਏ ਆ।
ਐਡੀ ਛੇਤੀ?
ਆਹੋ, ਕਹਿਣ ਡੇ ਸੀਗੇ ਵੀ ਛੇਤੀ ਚੜ ਗਿਆ ਤੇ ਮੈਂ ਆ ਗਈ।
ਹੱਦ ਵਾ ਐਰਕਾਂ ਤੇ ਇਹ ਹੱਦ ਵਾਲੀ ਗੱਲ ਹੋਈ ਆ।
ਹਾਂ,
ਨਹੀਂ ਤੇ ਇਹ ਤੇ ਕਿਤੇ ਆਉਂਦੀ ਹੁੰਦੀ ਆ ਅੱਧੀ ਰਾਤ ਨੂੰ, ਉਹਨਾਂ ਦੇ ਘਰ ਬੜਾ ਇਹਨਾਂ ਦਾ ਆਉਣ ਜਾਣ ਸਾਰੇ ਟੱਬਰ ਦਾ ਹੀ, ਸਾਰਾ ਟੱਬਰ ਹੀ ਉੱਥੇ ਹੁੰਦਾ।
ਤੇ ਤੁਸੀਂ ਨਹੀਂ ਗਏ?
ਮੇਰਾ ਘੱਟ ਹੀ ਆ ਉਹਨਾਂ ਦੇ ਜਾਣ, ਇਹਦਾ ਹੀ ਜ਼ਿਆਦਾ ਵਾ।
ਅੱਛਾ, ਤੇ ਸੁਣਾ ਨਹੀਂ ਆਇਆ ਤੁਹਾਨੂੰ?
ਸੁਨਾ ਤਾਂ ਆਇਆ ਸੀ, ਮੈਂ ਗਈ ਨਹੀਂ ਇਹਨੂੰ।
ਅੱਛਾ ਅੱਛਾ, ਠੀਕ ਆ।
ਆਹ ਹਾਂ, ਤੇ ਹੋਰ ਸੁਣਾ ਵਹੁਟੀਏ, ਤੂੰ ਗਈ ਸੀਗੀ ਆਪਣੇ ਹਸਪਤਾਲ, ਕੀ ਦੱਸਿਆ ਉਹਨੂੰ?
ਹੂੰ। ਦੱਸਦੇ ਤੇ ਤਾਈ ਜੀ ਕੁਛ ਨੀ ਆ ਹੁਣ ਤੇ ਨਾ ਉਹੀ ਕਹਿ ਲਓ ਵੀ ਜਦੋਂ ਬੱਚਾ ਕੁੱਖੇ ਪੈ ਜਾਏ ਉਦੋਂ ਤੋਂ ਦਵਾਈ ਸਟਾਰਟ ਕਰ ਦੋ।
ਹੈਂ,
ਫਿਰ ਤੁਹਾਨੂੰ ਪਤਾ ਨੌ ਮਹੀਨੇ ਦਵਾਈ ਵੀ ਨਾਲ ਹੀ ਖਾਓ।
ਇਹ ਤੇ ਗੱਲ ਹੈ। ਹਾਂ ਹਾਂ, ਤੇ ਖੁਸ਼ਕ ਦਵਾਈਆਂ ਦੇ ਦਿੰਦੇ ਆ।
ਹਾਂ, ਤੇ ਜੇ ਨਾ। ਹਾਂਜੀ,
ਤੇ ਕਿਸ ਤਰ੍ਹਾਂ ਫਿਰ ਉਹਨਾਂ ਨੇ ਕੀ ਦੱਸਿਆ ਵਾ ਆਪਣੇ ਆਪਰੇਸ਼ਨ ਪ੍ਰੂਸ਼ਨ ਵੱਲੋਂ?
ਪਹਿਲੇ ਦੋ ਬੱਚੇ ਪ੍ਰਸ਼ਨ ਨਾਲ ਵਾ ਨਾ, ਤੇ ਉਹ ਫਿਰ ਕਹਿੰਦੇ ਵੀ ਐਰਕਾਂ ਵੀ ਚਾਂਸ ਜ਼ਿਆਦਾ ਪ੍ਰਸ਼ਨ ਦੇ ਹੀ ਆ।
ਹਾਂ, ਬੱਜੋ ਰੱਤ ਹੋ ਜਾਈਦਾ ਵਾ।
ਆਹੋ, ਇਹ ਤੇ ਸਮਰੀਤ ਵਾਰੀ ਸਗੋਂ ਮੈਨੂੰ ਨੋਰਮਲ ਕਹਿੰਦੇ ਸੀਗੇ ਤੇ ਐਟ ਏ ਟਾਈਮ ਤੇ ਉਹਨਾਂ ਨੇ ਪ੍ਰਸ਼ਨ ਕਰਤਾ ਸੀਗਾ।
ਹਾਂ, ਦੱਸ ਤੇ ਹੈਂ
ਹਾਂ, ਇਹ ਨਹੀਂ ਕੋਈ ਪਤਾ ਵੀ ਇਹ ਨਹੀਂ ਕੋਈ ਵੀ ਪਤਾ ਵੀ ਕੋਈ ਕਹਿ ਨਹੀਂ ਸਕਦਾ ਵੀ ਪ੍ਰਸ਼ਨ ਵਾ ਕਿ ਜਾਂ ਉੱਦਾਂ।
ਵੀ ਨੌਰ ਵਾਲੀ ਮਹਾਰਾਜ ਸੁਣ ਲੈ।
ਹਾਂਜੀ, ਨੋਰਮਲ ਅੱਜ ਕੱਲ੍ਹ ਵਹਿੰਦੇ ਹੀ ਘੱਟ ਵਾ, ਟਾਈਮ ਹੀ ਹੈਨੀ ਡਾਕਟਰਾਂ ਕੋਲ।
ਹਾਂ, ਉਹ ਤੇ ਮੈਂ ਆਖਣ ਡਈ ਆ ਵੀ ਤਿੰਨ ਹੀ ਆਂਦੇ, ਆਖਰੀ ਬੱਚਾ ਤੀਜਾ ਹੀ ਹੁੰਦਾ ਵਾ ਆਪਰੇਸ਼ਨ ਦੇ ਨਾਲ। ਤੇ ਚਲੋ ਮਹਾਰਾਜ ਜੀ ਦੇ ਦੇ, ਐਰਕਾ ਲੱਗਦਾ ਤੇ ਮੈਨੂੰ ਐਉਂ ਆ ਵੀ ਜਿਸ ਤਰ੍ਹਾਂ ਮਹਾਰਾਜ ਤੈਨੂੰ ਪੋਤੀ ਦਊਗਾ।
ਹਾਂਜੀ, ਵੇਖੋ ਇਹ ਤੇ ਹੁਣ ਪਤਾ ਨਹੀਂ ਸਮਰੀਤ ਵਾਰੀ ਵੀ ਏਦਾਂ ਹੀ ਸੀਗਾ ਤੇ ਦੂਜੀ ਰਹਿਮਤ ਵਾਰੀ ਵੀ ਏਦਾਂ ਹੀ ਕਹਿੰਦੇ ਸੀਗੇ ਸਾਰੇ ਜਿੰਨੇ ਵੇਖਣਾ ਵੀ ਮੁੰਡਾ ਹੀ ਹੋਣਾ ਵਾ ਲੱਗਦਾ।
ਨਹੀਂ ਧੀਏ, ਸੁਣ ਲੈਣੀ ਆ ਤੇਰੀ ਮਹਾਰਾਜ ਨੇ।
ਇਹ ਤੇ ਤਾਈ ਜੀ ਉਹੀ ਗੱਲ ਵਾ, ਢੱਕੀ ਰਿੱਝੇ ਕੋਈ ਨਾ ਬੁੱਝੇ। ਨੌ ਮਹੀਨੇ ਵੇਲੋਂ ਮਾਂ ਦੇ ਪੇਟ 'ਚ ਹੀ ਰਹਿੰਦੇ ਆ ਬੱਚੇ, ਪਰ ਮਾਂ ਨੂੰ ਨਹੀਂ ਪਤਾ ਹੁੰਦਾ ਵੀ ਕੀ ਹੋਣਾ।
ਆ ਤੇ ਮਾਂ ਨੂੰ ਪਤਾ ਨਹੀਂ ਹੁੰਦਾ, ਪਤਾ ਹੀ ਨਹੀਂ ਹੁੰਦਾ ਮਾਂ ਨੂੰ, ਉਹ ਤੇ ਸਤਿਗੁਰ ਦੇ ਹੱਥ 'ਚ ਵਾ ਸਭ ਕੁਛ ਧੀਏ।
ਹਾਂਜੀ।
ਨਹੀਂ, ਐਰਕਾ ਬਾਬਾ ਤੈਨੂੰ ਪੁੱਤ ਹੀ ਦਊਗਾ, ਪੁੱਤ ਦਊ, ਬਰਫੀ ਦਾ ਡੱਬਾ ਲੈਣਾ ਵਾ।
ਤਾਈ ਜੀ, ਤੁਹਾਡੀ ਜ਼ਬਾਨ ਸੁਲੱਖਣੀ ਹੋਵੇ, ਤੁਹਾਨੂੰ ਮੈਂ ਦੋ ਡੱਬੇ ਦਊਂਗੀ।
ਨਹੀਂ ਨਹੀਂ ਧੀਏ, ਐਰਕਾ ਮਹਾਰਾਜ ਤੇਰੀ ਸੁਣੂਗਾ।
ਹਾਂ, ਬਸ ਮੇਰਾ ਵੀ ਘਰ ਵੱਸਦਾ ਹੋ ਜਾਊਗਾ।
ਹਾਂ, ਚਲੋ ਅੱਗੇ ਧੀਆਂ ਵਾ ਦੋ, ਹੁਣ ਪੁੱਤ ਦਊਗਾ ਬਾਬਾ।
ਹੂੰ। ਹਾਂਜੀ।
ਤੇ ਦੇਣਾ ਵੀ ਉਹਨੇ ਹੈਗਾ ਵਾ, ਵੇਂਦੀ ਰਹੀ ਤੂੰ।
ਹਾਂਜੀ।
ਮੈਂ ਜਿਹਨੂੰ ਵੇਖ ਲਾਂ ਨਾ, ਮੇਰੀ ਜ਼ਬਾਨ ਬੜੀ ਸੱਚੀ ਹੋ ਜਾਂਦੀ ਆ।
ਅੱਛਾ ਅੱਛਾ।
ਆਹ।
ਚਲੋ ਚੰਗਾ, ਤੁਹਾਡੇ ਮੂੰਹ 'ਚ ਘਿਓ ਸ਼ੱਕਰ। ਹੂੰ, ਹਾਂ।
ਆ ਨਹੀਂ ਨਹੀਂ, ਦਊਗਾ ਬਾਬਾ ਜੀ ਦਊਗਾ, ਤੈਨੂੰ ਘਰ ਵਾਲੀ ਬਣਾਊਗਾ।
ਆਹੋ, ਨਹੀਂ ਤੇ ਆਂਢੀ ਗੁਆਂਢੀ ਤੇ ਕਹਿੰਦੇ ਹੀ ਆ ਵੀ ਇਹ ਕਾਹਤੋਂ ਵਸਣ ਤੇ।
ਆਹ, ਉਹ ਕੋਈ ਆ ਖਾਣਾ ਧੀਏ ਆਪਣਾ ਹੰਡਾਉਣਾ ਹੈ ਆਪਣਾ, ਤੇ ਐਵੇਂ ਮੂੰਹੋਂ ਬਦਦੁਆਈਆਂ ਕੱਢਣੀਆਂ ਕਦੀ ਨਹੀਂ ਚਾਹੀਦੀਆਂ।
ਹਾਂਜੀ, ਸਭ ਨੇ। ਹਾਂਜੀ ਹਾਂਜੀ।
ਮੈਂ ਕਦੀ ਬਦਦੁਆਈ ਨਹੀਂ ਕਿਸੇ ਨੂੰ ਦਿੱਤੀ।
ਹੂੰ।
ਮੈਂ ਤੇ ਜਿਹਨੂੰ ਉਹਦਾ ਸੁੱਖ ਹੀ ਮੰਗੂਗੀ ਵੀ ਪਰਮਾਤਮਾ ਚਲੋ ਹਰ ਇੱਕ ਨੂੰ ਦਵੇ।
ਹਾਂਜੀ। ਕਹਿੰਦੇ ਹੁੰਦੇ ਆ ਗੁਆਂਢ ਵੀ ਰੱਜਿਆ ਪੁੱਜਿਆ ਹੋਵੇ ਨਾ ਤੇ ਲੋੜ ਪਵੇ ਤੇ ਝੱਟ ਭੱਜ ਕੇ ਮੰਗ ਲਈਦਾ।
ਭੱਜ ਕੇ ਮੰਗ ਲਿਆ ਜੀ।
ਹਾਂਜੀ। ਤੇ ਜੇ ਆਪਣਿਆਂ ਦੀ ਤੁਸੀਂ ਬੁਰਾ ਬੁਰਾ ਚਾਹੀ ਜਾਓਗੇ ਤੇ ਆਪਣੇ ਹੀ ਨਾ ਖੁਸ਼ੀ ਹੋਣਗੇ, ਸੁਖੀ ਨਾ ਵਸਣਗੇ ਤੇ ਕਿੱਥੇ ਦੌੜਨਾ ਫਿਰ।
ਨਹੀਂ ਨਹੀਂ ਪੁੱਤ, ਐਰਕਾ ਤੈਨੂੰ ਮਹਾਰਾਜ ਪੁੱਤ ਹੀ ਦਊਗਾ, ਵੇਂਦੀ ਰਹੀ ਤੂੰ।
ਹਾਂ। ਹਾਂਜੀ।
ਆਹੋ, ਮਹਾਰਾਜ ਦਊਗਾ, ਤੂੰ ਫਿਕਰ ਨਾ ਕਰਿਆ ਕਰ, ਰੋਟੀ ਪਾਣੀ ਖਾਇਆ ਕਰ, ਇਹਨੂੰ ਆਖ ਦਿਆ ਕਰ ਰਣਜੋਤ ਨੂੰ ਫਰੂਟ ਫਰਾਟ ਲਿਆਣ ਦਿਆ ਕਰੇ।
ਹੂੰ। ਹਾਂਜੀ, ਨਹੀਂ ਨਹੀਂ ਫਿਕਰ। ਹਾਂਜੀ ਹਾਂਜੀ।
ਆਹ।
ਠੀਕ ਜੇ।
ਤੇ ਹੁਣ ਦਾ ਖਾਧਾ ਹੀ ਧੀਏ ਤੇਰੇ ਕੰਮ ਆਉਣਾ ਏ।
ਹਾਂ, ਚਲੋ ਮੈਂ ਕਿਹਾ ਮੰਮੀ ਨਾ ਵੇਖ ਲੈ, ਫੇਰ ਕਹੂਗੀ ਕਿੱਧਰ ਗਈ।
ਹੂੰ। ਚੱਲ ਚੰਗਾ।
ਹਾਂ ਠੀਕ ਜੇ, ਆ ਜਾਇਆ ਕਰੋ ਕੋਈ ਨੀ ਤੁਸੀਂ।
ਕੋਈ ਨੀ, ਬਾਬਾ ਪੁੱਤ ਦਊ ਤੈਨੂੰ ਤੇ ਮੈਂ ਆਊਂਗੀ।
ਹਾਂਜੀ ਠੀਕ ਜੇ।
ਆਹ, ਇਸ ਤਰ੍ਹਾਂ ਨੀ ਉਹ ਫਿਰ ਗੱਲਾਂ ਵਾ ਵੱਧ ਘੱਟ ਕਰਦੀ, ਆਖੂਗੀ ਮੇਰੀ ਨੂੰਹ ਦੇ ਘਰ ਇਸ ਤਰ੍ਹਾਂ ਤਾਂ ਇਹ ਆਉਂਦੀ ਆ।
ਚੰਗਾ। ਹਾਂਜੀ ਹਾਂਜੀ।
ਤੇ ਮੈਂ ਤੈਨੂੰ ਮਹਾਰਾਜ ਜੀ ਦਊ ਤੇ ਮੈਂ ਜ਼ਰੂਰ ਉੱਦਣ ਹੀ ਆਊਂਗੀ, ਜੇ ਗੁੱਸਾ ਨਾ ਕਰੂਗੀ ਉਹ।
ਹਾਂਜੀ ਠੀਕ ਜੇ। ਹਾਂ ਠੀਕ ਹੈ।
ਹਾਂ, ਚੰਗਾ।